ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸਭ ਠੀਕ ਠਾਕ ਹੋ? ਭਰਾ ਜੀ, ਆਪਣੇ ਕੋਲੇ ਨਾ ਬੜੇ ਵੀਰਾਂ ਦੇ ਫੋਨ ਆਉਂਦੇ ਸੀ ਹਾਈਬ੍ਰਿਡ ਕਣ ਦਾ। ਹਾਈਬ੍ਰਿਡ ਕਣ ਆਪਣਾ ਤਿਆਰ ਹੋ ਗਿਆ। ਇਹਦੀ ਜੜ ਦੇਖੋ ਤੇ ਗੰਢੀ ਪੂਰੀ ਬਣੀ ਵੀ ਆ ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਪੂਰਾ ਪੱਟਣ ਦੇ ਵਾਤਾ। ਇਹ ਉਹਨਾਂ ਭਰਾਵਾਂ ਲਈ ਹੁੰਦਾ ਜ਼ਿਆਦੇ, ਜਿਵੇਂ ਮੰਨ ਕੇ ਚੱਲੋ ਇੱਕ ਇਹ ਮਿਰਚ ਦੇ ਸਾਈਡ ਤੇ ਲੱਗਦਾ ਤੇ ਆਪਾਂ ਇਹ ਚੋਂ ਕਮਾਈ ਕਰ ਸਕਦੇ ਹਾਂ। ਤੇ ਜਾਂ ਐਤਕੀ ਬੜੀ ਪ੍ਰੋਬਲਮ ਆਈ ਆ ਆਲੂਆਂ ਦੇ ਵਿੱਚ, ਆਲੂ ਘੱਟ ਫੁੱਟੇ ਆ ਤੇ ਬੜੇ ਵੀਰਾਂ ਦੇ ਫੋਨ ਆਉਂਦੇ ਆ ਵੀ ਗੋਭੀ ਦੀ ਪਨੀਰੀ ਦੇ ਦਿਓ ਸਾਨੂੰ। ਵੀਰੇ, ਜਿਹੜੀ ਗੋਭੀ ਦੀ ਪਨੀਰੀ ਆ, ਉਹ ਲਊਗੀ ਅੱਜ ਤੋਂ ਲੱਗੀ 90 ਦਿਨ। ਆਲੂ ਆਪਣਾ ਪਹਿਲਾਂ ਤਿਆਰ ਹੋ ਜਾਣਾ। ਆਪਾਂ ਉਹਦੇ ਵਿੱਚ ਇਹ ਕਹਿੰਦੇ ਆ ਵੀ ਜਿਹੜੇ ਵੀਰਾਂ ਦੇ ਆਲੂਆਂ ਦੇ ਵਿੱਚ ਵਿਰਲ ਰਹਿ ਗਈ ਆ, ਉਹ ਨਾ ਉਹਨਾਂ ਬਿੱਡਾਂ ਦੇ ਉੱਪਰ ਹੀ ਤੁਸੀਂ ਹਾਈਬ੍ਰਿਡ ਕਣ ਲਾ ਦਿਓ। ਇਹ 60 ਦਿਨਾਂ ਦੇ ਵਿੱਚ ਤੁਹਾਨੂੰ ਪੂਰੀ ਕਮਾਈ ਦੇ ਜੂਗਾ। ਤੇ ਜਿਹੜੀ ਆਪਾਂ ਹੁਣ ਗੋਭੀ ਲਾਉਣੀ ਆ, ਗੋਭੀ ਆਪਣੀ ਆਲੂਆਂ ਦੇ ਵਿੱਚ ਸਹੀ ਨਹੀਂ ਆਉਣੀ, ਆਪਣੇ ਆਲੂ ਪਹਿਲਾਂ ਪੱਟੇ ਜਾਣੇ ਆ ਤੇ ਗੋਭੀ ਬੇਕਾਰ ਜਾਊਗੀ। ਤੇ ਉਹਦੇ ਵਿੱਚ ਤੁਸੀਂ ਆਹ ਵੇਖੋ, ਆਪਣੇ ਕੋਲੇ ਪਿਆਜ਼ ਹਾਈਬ੍ਰਿਡ ਬਹੁਤ ਵਧੀਆ ਤਿਆਰ ਆ, ਇਹ ਤੁਸੀਂ ਲੈ ਸਕਦੇ ਆ ਤੇ ਆਲੂਆਂ ਦੇ ਵਿੱਚੋਂ ਮੁਨਾਫਾ ਕਮਾ ਸਕਦੇ ਆ ਨਾਲ। ਧੰਨਵਾਦ ਜੀ।